ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਨੀ ਪਿੰਡ ਵਿਖੇ ਪੁਨਰਜੋਤ ਸੰਸਥਾ ਵੱਲੋਂ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਅੱਖਾਂ ਦੀ ਦੇਖਭਾਲ ਤੇ ਅੱਖਾਂ ਦੀ ਸੰਭਾਲ ਦੇ ਬਾਰੇ ਇੱਕ ਸੈਮੀਨਾਰ ਕਰਵਾਇਆ ਗਿਆ ਔਰ ਅੱਜ ਦੇ ਸੈਮੀਨਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਅ, ਸਾਡੇ ਮੁਸਕਾਨ ਮਹਿਰਾ ਜੀ, ਜੋ ਬਹੁਤ ਹੀ ਬੱਚਿਆਂ ਨੂੰ ਮੋਟੀਵੇਟ ਕੀਤਾ ਔਰ ਅੱਜ ਉਹਨਾਂ ਨੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕੂਲ ਦੇ ਦੱਸਿਆ ਕਿ ਕਿਵੇਂ ਆਪਾਂ ਅੱਖਾਂ ਦੀ ਸੰਭਾਲ ਕਰਨੀ ਹੈ ਔਰ ਜੀਣ ਤੋਂ ਬਾਅਦ ਜਦੋਂ ਵੀ ਕੋਈ ਮੌਤ ਹੁੰਦੀ ਹੈ, ਉਹ ਅੱਖਾਂ ਕਿਵੇਂ ਡੋਨੇਟ ਕਰਨੀਆਂ ਔਰ ਉਹਦੇ ਕੀ ਕੀ ਫਾਇਦੇ ਨੇ ਤੇ ਉਹ ਲੋੜਵੰਦ ਬੱਚੇ, ਲੋਕ ਜਾਂ ਬਜ਼ੁਰਗ ਜਿਨ੍ਹਾਂ ਦੀਆਂ ਅੱਖਾਂ ਨਹੀਂ, ਉਹਨਾਂ ਅੱਖਾਂ ਨੂੰ ਕਿਵੇਂ ਉਹ ਦਾਨ ਦੇ ਤੌਰ ਤੇ ਵਰਤੀਆਂ ਜਾਣੀਆਂ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਔਰ ਅੱਜ ਸਕੂਲ ਦੇ ਵਿੱਚ ਸਾਡੇ ਗਿਆਰਾਂ ਅਧਿਆਪਕਾਂ ਨੇ ਅੱਖਾਂ ਦਾਨ ਕਰਨ ਦਾ ਜਿਹੜਾ ਪ੍ਰਣ ਵੀ ਲਿਆ ਹੈ, ਫਾਰਮ ਭਰਿਆ ਹੈ। ਸੋ ਮੈਂ ਅੱਜ ਮੁਸਕਾਨ ਮਹਿਰਾ ਜੀ ਦਾ ਤੇ ਉਹਨਾਂ ਦੇ ਫਾਦਰ ਸਾਹਿਬ ਅਹ, ਮਹਿਰਾ ਸਾਹਿਬ, ਜਿਨ੍ਹਾਂ ਨੇ ਇਹ ਪ੍ਰੋਜੈਕਟ ਜਿਹੜਾ ਹੈ ਪੁਨਰਜੋਤ ਦਾ ਸਾਰੇ ਇੰਡੀਆ ਦੇ ਵਿੱਚ ਸ਼ੁਰੂ ਕੀਤਾ ਹੈ ਔਰ ਤਕਰੀਬਨ ਹੁਣ ਤੱਕ ਸੱਤ ਹਜ਼ਾਰ ਤੋਂ ਵੱਧ ਅਹ, ਜਿਹੜੇ ਲੋੜਵੰਦ ਬੱਚੇ ਆ, ਬਜ਼ੁਰਗ ਆ, ਜਿਨ੍ਹਾਂ ਦੀਆਂ ਅੱਖਾਂ ਨਹੀਂ, ਉਹਨਾਂ ਨੂੰ ਦਾਨ ਕਰਕੇ ਪਵਾ ਚੁੱਕੇ ਆ। ਸੋ ਅੱਜ ਇਹ ਸੰਸਥਾ ਸਾਡੇ ਸਕੂਲ ਵਿੱਚ ਆਏ ਆ ਤੇ ਅਸੀਂ ਇਹਨਾਂ ਦਾ ਸਕੂਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਅ, ਪੁਨਰਜੋਤ ਆਈ ਬੈਂਕ ਸੁਸਾਇਟੀ ਵੱਲੋਂ ਕੰਮ ਕਰਦੀ ਹਾਂ ਤੇ ਸਾਡਾ ਮੇਨ ਮੋਟਿਵ ਹੈ ਕਿ ਅਸੀਂ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਸਪੈਸ਼ਲੀ ਸਾਡੇ ਯੂਥ ਨੂੰ ਆ- ਅੱਖਾਂ ਦਾਨ ਬਾਰੇ ਪ੍ਰੇਰਿਤ ਕਰ- ਅ, ਕਰੀਏ ਤਾਂ ਕਿ ਉਹ ਘਰੇ ਜਾ ਕੇ ਆਪਣੇ ਆਪਣੇ ਪੇਰੈਂਟਸ ਨੂੰ, ਆਪਣੇ ਭਰਾਵਾਂ ਭੈਣਾਂ ਨੂੰ, ਆਪਣੇ ਦੋਸਤਾਂ ਨੂੰ ਇਹਦੇ ਬਾਰੇ ਹੋਰ ਜਾਗਰੂਕ ਕਰਨ। ਤੇ ਅਸੀਂ free of cost eye donation the corneal transplant ਅਸੀਂ ਪ੍ਰੋਪਰਲੀ ਫ੍ਰੀ ਆਫ ਕਾਸਟ ਕਰਵਾਉਂਦੇ ਹਾਂ। Thank you.
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।